ਅਸਟ੍ਰੇਲੀਆ ਦੇ ਸ਼ਹਿਰ ਤੌਂ ਆਈ ਮੰਦਭਾਗੀ ਖ਼ਬਰ। ਮੁਕੇਰੀਆਂ ਦੇ ਪਿੰਡ ਧੀਰੋਵਾਲ ਬਰੋਟਾ ਦੇ ਨੌਜ਼ਵਾਨ ਦੀ ਹੋਈ ਸੜ੍ਹਕੀ ਹਾਦਸੇ 'ਚ ਮੌ+ਤ। ਪੂਰਾ ਪਿੰਡ ਡੁੱਬਿਆ ਸੋਗ ਦੀ ਲਹਿਰ 'ਚ ਤੇ ਪਿੰਡ ਵਾਸੀ ਤੇ ਪਰਿਵਾਰਕ ਮੈਂਬਰਾਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੋਂ ਕੀਤੀ ਮੰਗ ਕਿ ਮ੍ਰਿਤਕ ਦੀ ਲਾਸ਼ ਭਾਰਤ ਮੰਗਵਾਈ ਜਾਵੇ ਤਾਂ ਜੋ ਅਸੀਂ ਆਪਣੇ ਬੱਚੇ ਦਾ ਚਿਹਰਾ ਦੇਖ ਸਕੀਏ ਤੇ ਸੰਸਕਾਰ ਕੀਤਾ ਜਾਵੇ। ਭੈਣ ਜੀ, ਕੀ ਨਾਂ ਤੁਹਾਡਾ?
ਕਵਿਤਾ ਦੇਵੀ।
ਕਿਹੜਾ ਪਿੰਡ ਤੁਹਾਡਾ?
ਧੀਰੋਵਾਲ।
ਤੁਹਾਡਾ ਮੁੰਡਾ ਕਿੱਥੇ ਗਿਆ ਸੀ ਬਾਹਰ?
ਆਸਟ੍ਰੇਲੀਆ।
ਕੀ ਨਾਂ ਸੀ ਮੁੰਡੇ ਦਾ?
ਵਰਿੰਦਰ ਦਾਤਾ।
ਕੀ ਕਾਰਨ ਜੋ ਹਾਦਸਾ ਵਾਪਰਿਆ ਬਾਹਰ, ਡੈਥ ਹੋਈ ਮੁੰਡੇ ਦੀ?
ਹਾਏ ਭਾਜੀ, ਮੈਨੂੰ ਕੋਈ ਸਮਝ ਨਹੀਂ ਆਉਂਦੀ ਪਈ। ਭਾਜੀ, ਮੇਰੇ ਦਿਮਾਗ 'ਚ ਕੁਛ ਨਹੀਂ ਆਉਂਦਾ, ਮੇਰੇ ਬੱਚੇ ਨੂੰ ਕੀ ਹੋਇਆ? ਮੇਰਾ ਬੱਚਾ ਠੀਕ ਠਾਕ ਪਹਿਲੇ। ਹਾਏ, ਮੈਨੂੰ ਨਹੀਂ ਪਤਾ ਲੱਗਦਾ ਮੇਰੇ ਬੱਚੇ ਨੂੰ ਕੀ ਹੋਇਆ ਭਾਜੀ।
ਤੁਹਾਨੂੰ ਕਿਹਨੇ ਮੈਸੇਜ ਕੀਤਾ ਕਿ ਬੱਚੇ ਦੇ ਇਸ ਤਰੀਕੇ ਨਾਲ ਹਾਦਸਾ ਵਾਪਰਿਆ?
ਹਾਏ, ਮੈਨੂੰ ਵੈਸੇ ਮੇਰੀ ਤੇ ਭੈਣ ਨੇ ਆ ਕੇ ਮੈਨੂੰ ਦੱਸਿਆ, ਮੈਨੂੰ ਕੁਛ ਨਹੀਂ ਪਤਾ ਇਸ ਵੇਲੇ ਭਾਜੀ। ਮੇਰੇ ਰਿਸ਼ਤੇਦਾਰ ਮੇਰੇ ਤੋਂ ਆਏ, ਮੈਨੂੰ ਉਹਨਾਂ ਨੇ ਦੱਸਿਆ ਆ ਕੇ।
ਕਿੰਨਾ ਚਿਰ ਹੋ ਗਿਆ ਮੁੰਡੇ ਨੂੰ ਬਾਹਰ ਗਏ ਨੂੰ?
ਮੁੰਡੇ ਨੂੰ ਗਏ ਨੂੰ 6 ਸਾਲ ਹੋ ਗਏ ਹੈ। ਹਾਏ, ਸੱਤਵਾਂ ਲੱਗ ਗਿਆ ਹੈ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ?
ਮੇਰਾ ਬੱਚਾ ਮੈਂ ਵੇਖਣਾ ਚਾਹੁੰਦੀ ਹਾਂ। ਮੇਰਾ ਬੱਚਾ ਮੇਰੇ ਕੋਲ ਆਉਣਾ ਚਾਹੀਦਾ। ਮੇਰੀ ਕੋਈ ਅਪੀਲ ਨਹੀਂ। ਮੇਰਾ ਬੱਚਾ ਮੇਰੇ ਕੋਲ ਆਵੇ, ਮੈਂ ਆਪਣੇ ਬੱਚੇ ਨੂੰ ਵੇਖ ਆਪਣੇ ਗਲ ਨਾਲ ਲਾਵਾਂ। ਮੇਰੀ ਅਪੀਲ ਹੈ ਰੱਬ ਸਰਕਾਰ ਅੱਗੇ, ਮੇਰੀ ਸਭ ਨਾਲ ਅੱਗੇ ਹੱਥ ਜੋੜ ਕੇ ਬੇਨਤੀ ਹੈ ਸਭ ਅੱਗੇ, ਮੇਰਾ ਬੱਚਾ ਆਉਣਾ ਚਾਹੀਦਾ। ਮੇਰਾ ਬੱਚਾ ਮੇਰੇ ਕੋਲ ਆਵੇ।
ਕੀ ਨਾਂ ਤੁਹਾਡਾ?
ਵੀਰਨਾ ਸ਼ਰਮਾ।
ਕੀ ਲੱਗਦਾ ਇਹ ਲੜਕਾ ਤੁਹਾਡਾ, ਕੀ ਰਿਸ਼ਤੇ ਲੱਗਦਾ?
ਮੇਰਾ ਭਣੇਵਾਂ, ਭੈਣ ਦਾ ਮੁੰਡਾ।
ਤੁਹਾਨੂੰ ਕਿਸ ਤਰ੍ਹਾਂ ਮੈਸੇਜ ਮਿਲਿਆ ਬਾਹਰੋਂ ਕਿ ਇਸ ਘਰ ਹਾਦਸਾ ਵਾਪਰਿਆ?
ਸਾਨੂੰ ਉਹਦੇ ਨਾਲ ਦੇ ਮੁੰਡਿਆਂ ਦੇ ਫੋਨ ਆਏ।
ਕੀ ਕਹਿੰਦੇ ਸੀ ਉਹ?
ਉਹਨਾਂ ਨੇ ਕਿਹਾ, ਪਹਿਲੋਂ ਥੋੜ੍ਹੀ ਦੇਰ ਪਹਿਲੋਂ ਕਿਹਾ ਵੀ ਬਿਮਾਰ ਹੋ ਗਿਆ, ਐਕਸੀਡੈਂਟ, ਫਿਰ ਥੋੜ੍ਹੀ ਦੇਰ ਬਾਅਦ ਫੋਨ ਆ ਗਿਆ ਵੀ ਉਹ ਖਤਮ ਹੋ ਗਿਆ ਤੇ ਉਹਦੀ ਡੈੱਡ ਬੋਡੀ ਪੁਲਿਸ ਲੈ ਗਈ ਹੈ।
ਕੀ ਕੰਮ ਕਰਦਾ ਸੀ ਮੁੰਡਾ ਬਾਹਰ?
ਟਰਾਲਾ ਚਲਾਉਂਦਾ।
ਟਰਾਲਾ ਚਲਾਉਂਦਾ ਸੀ, ਹੋਰ ਵੀ ਕੋਈ ਕੰਮ ਕਰਦੇ ਹੋਣਗੇ, ਸਾਨੂੰ ਵੀ ਟਰਾਲਾ ਚਲਾਉਂਦਾ ਸੀ ਜ਼ਿਆਦਾ ਵੱਡਾ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ ਕਿ ਜੋ ਬੱਚੇ ਇਸ ਤਰੀਕੇ ਨਾਲ ਬਾਹਰ ਜਾ ਕੇ ਹਾਦਸੇ ਬਾਹਰ ਵਾਪਰਦੇ ਆ?
ਸਾਨੂੰ ਨੌਕਰੀਆਂ ਦੇਵੇ ਪੰਜਾਬ, ਸਾਡੀ ਬੇਰੁਜ਼ਗਾਰੀ ਕਿਉਂ ਇੰਨੀ? ਸਾਡੇ ਇੱਥੇ ਦੇਵੇ ਬੱਚਿਆਂ ਨੂੰ, ਜੇ ਸਾਡੀ ਸਰਕਾਰ ਕਾਮਯਾਬ ਹੋ। ਜਨਤਾ ਦੀ ਅਪੀਲ ਤਾਂ ਇਹੀ ਹੈ, ਬੱਚਿਆਂ ਨੂੰ ਰੋਜ਼ਗਾਰ ਦੇਵੇ। ਪਰਿਵਾਰਾਂ ਦੇ ਪਰਿਵਾਰ ਉੱਜੜਦੇ ਪਏ ਬਾਹਰ ਜਾ ਜਾ ਕੇ।
ਸਰਕਾਰਾਂ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਕੌਰ, ਸਾਬਕਾ ਸਰਪੰਚ।
ਆਪਣੇ ਪਿੰਡ ਧੀਰੋਵਾਲ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹਾਦਸੇ ਬਾਰੇ?
ਬਹੁਤ ਹੀ ਦੁਖਦਾਈ ਹਾਦਸਾ। ਇਹ ਬੱਚੇ ਸਾਡਾ ਫਿਊਚਰ ਨੇ, ਇਹ ਸਾਡੇ ਪਿੰਡ ਦਾ ਇਹ ਚੌਥਾ ਹੀਰਾ ਗਿਆ ਹੈ। ਇਹ ਕੋਈ ਹੀਰੇ ਨਾਲੋਂ ਘੱਟ ਨਹੀਂ ਤੇ ਬਹੁਤ ਮੁਸ਼ਕਲ ਤੇ ਮੁਸ਼ੱਕਤ ਦੇ ਨਾਲ ਮਾਪਿਆਂ ਨੇ ਇਹਨਾਂ ਨੂੰ ਪਾਲ ਪੋਸ ਕੇ, ਤੇ ਅਸੀਂ ਜਾਣਦੇ ਹਾਂ ਕਿਸ ਤਰ੍ਹਾਂ ਇਹਨਾਂ ਨੂੰ ਵੱਡੇ ਕਰਕੇ ਤੇ ਸੈਟਲ ਕਰਨ ਦੀ ਖਾਤਰ ਬਾਹਰ ਭੇਜਣਾ ਸੀ ਆਪਣੀ ਰੋਜ਼ੀ ਰੋਟੀ ਜੋਗੇ ਹੋਣ ਤੱਕ, ਕਿਉਂਕਿ ਸਾਡੇ ਦੇਸ਼ ਵਿੱਚ ਤਾਂ ਲੱਭ ਹੀ ਜਾਂ ਹੈ ਹੀ ਨਹੀਂ ਇਹਨਾਂ ਦਾ ਰੁਜ਼ਗਾਰ। ਜਿਸ ਤਰ੍ਹਾਂ ਬੱਚਿਆਂ ਦੀ ਅੱਜ ਕੱਲ੍ਹ ਡਿਮਾਂਡਾਂ ਹਨ, ਪਹਿਰਾਵਾ, ਖਾਣਾ ਪੀਣਾ, ਸਟੈਂਡਰਡ, ਆਪਣਾ ਲਾਈਫ ਸਟਾਈਲ ਆਧੁਨਿਕ ਤਰੀਕੇ ਨਾਲ ਜੀਣਾ ਚਾਹੁੰਦੇ ਹਨ, ਉਹ ਇੱਥੇ ਰਹਿ ਕੇ ਪੋਸੀਬਲ ਨਹੀਂ। ਇਸੇ ਚੀਜ਼ ਨੂੰ ਲੈ ਕੇ ਬੱਚੇ ਬਾਹਰ ਵੱਲ ਜਾਂਦੇ ਹਨ। ਜੇ ਇੱਥੇ ਸਾਰਾ ਕੁਝ ਹੋਵੇ ਤਾਂ ਫਿਰ ਬੱਚੇ ਕਿਉਂ ਜਾਣ ਬਾਹਰ, ਆਪਣੀ ਪ੍ਰਾਪਰਟੀ ਆਪਣੇ ਮਾਤਾ ਪਿਤਾ, ਭੈਣ ਭਰਾਵਾਂ ਨੂੰ ਛੱਡ ਕੇ? ਪਰ ਇਹ ਸਾਰਾ ਕੁਝ ਇੱਥੇ ਨਹੀਂ ਹੈ। ਉੱਥੇ ਜਾ ਕੇ ਜੋ ਬੱਚਿਆਂ ਨਾਲ ਹਾਦਸੇ ਵਾਪਰਦੇ ਹਨ, ਕੋਈ ਕੁਝ ਵੀ ਨਹੀਂ ਪਤਾ ਲੱਗਦਾ, ਕੋਈ ਕਲੀਅਰ ਨਹੀਂ ਪਤਾ ਲੱਗਦਾ ਬੱਚੇ ਨੂੰ ਅਟੈਕ ਹੋਇਆ, ਬੱਚੇ ਦਾ ਐਕਸੀਡੈਂਟ, ਇੱਕ ਬੱਚਾ ਐਕਸੀਡੈਂਟ ਨਾਲ ਮਰਿਆ, ਉਹ ਨਹੀਂ ਪਤਾ ਲੱਗਾ ਕਿਸੇ ਨੇ ਮਾਰਿਆ ਜਾਂ ਕਿੱਦਾਂ ਮਰਿਆ, ਕੋਈ ਰਿਪੋਰਟ ਨਹੀਂ। ਉਸ ਨੂੰ ਵੀ 4-5 ਸਾਲ ਹੋ ਗਏ। ਇੱਕ ਬੱਚਾ ਇੱਥੇ, ਉਹ ਵੀ ਬੇਰੁਜ਼ਗਾਰੀ ਦਾ ਸੀ, ਤੜਫਾਇਆ ਹੋਇਆ ਬੱਚਾ, ਉਹ ਫੋਨ ਆਇਆ, ਨਹਿਰ ਤੇ ਗਿਆ, ਉਹਨੇ ਸੁਸਾਈਡ ਕਰ ਲਿਆ, ਇਹੀ ਰਿਪੋਰਟ ਆ ਗਈ, ਉਹਨੇ ਸੁਸਾਈਡ ਕਰ ਲਿਆ। ਜੇ ਬੱਚੇ ਸੈਟਲ ਹੋਣ, ਕਿਉਂ ਇਦਾਂ ਦੀਆਂ ਹਾਲਾਤ ਹੋਣ? ਆਹ ਬੱਚਾ ਹੁਣ ਤਾਜ਼ਾ, ਇਹਨੇ ਇੰਨਾ ਲਾਇਕ ਬੱਚਾ ਸੀ, ਇੰਨਾ ਇੰਟੈਲੀਜੈਂਟ ਬੱਚਾ, ਪਤਾ ਹੀ ਨਹੀਂ ਕੀ ਵਾਪਰਿਆ ਉਹਦੇ ਨਾਲ। ਉੱਥੇ ਬੱਚੇ ਜਾ ਕੇ ਸਟ੍ਰੈਸ ਕਰਦੇ, ਜਦੋਂ ਆਪਣੇ ਤੋਂ ਦੂਰ ਰਹਿਣਾ, ਇੰਨੀ ਮਹਿੰਗਾਈ, ਇੰਨਾ ਉਹ ਦੱਸਦੇ ਨਹੀਂ। ਮੈਂ ਪਿੱਛੇ ਜਾ ਕੇ ਆਈ ਕੈਨੇਡਾ ਵਿੱਚ, ਬੱਚੇ ਆਪਣੇ ਪੇਰੈਂਟਸ ਨੂੰ ਆਪਣੀਆਂ ਪ੍ਰੋਬਲਮ ਦੱਸਦੇ ਹੀ ਨਹੀਂ ਹਨ। 100% ਹੈ ਗੱਲ। ਕਹਿੰਦੇ ਸਾਡੇ ਮਾਪੇ ਉਹ ਸਹਿਣ ਨਹੀਂ ਕਰ ਸਕਦੇ ਜਿੱਦਾਂ ਬਈ ਉੱਥੇ ਉਹ ਅੰਦਰੂਨੀ ਤੰਗੀ ਸਹਿ ਰਹੇ ਹਨ। ਉੱਪਰੋਂ ਉਹ ਬਹੁਤ ਸੋਹਣੀਆਂ ਫੋਟੋ ਭੇਜਦੇ ਹਨ ਐਨਕਾਂ ਲਗਾ ਕੇ ਜਾਂ ਪਹਿਰਾਵੇ ਵਧੀਆ ਪਾ ਕੇ, ਪਰ ਉਹਨਾਂ ਦੇ ਅੰਦਰ ਜਿਹੜੀ ਨਾ ਬਹੁਤ ਜ਼ਿਆਦਾ ਸਟ੍ਰੈਸ ਹੁੰਦੀ, ਕਿਉਂਕਿ ਸਾਰਾ ਕੁਝ ਉਹਨਾਂ ਦੇ ਆਪਣੇ ਹੀ ਡਿਪੈਂਡ ਹੁੰਦਾ। ਅਸੀਂ ਇੱਥੇ ਸਾਡੀ 60 ਸਾਲ ਤੱਕ ਉਮਰ ਹੋ, ਜੇ ਸਾਡੇ ਪੇਰੈਂਟਸ ਜਿੰਦੇ ਨਾ ਤੇ ਸਾਨੂੰ ਇੱਕ ਛਤਰੀ ਵਾਂਗ ਹੁੰਦਾ ਕਿ ਕੋਈ ਨਹੀਂ ਫੈਸਲਾ, ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਬੇਫਿਕਰੀ ਨੀਂਦ ਸੌਂਦੇ ਹਾਂ। ਪਰ ਸਾਡੇ ਬੱਚੇ 18 ਸਾਲ ਦੀ ਉਮਰ ਵਿੱਚ ਜਾ ਕੇ ਵੀ ਉੱਥੇ ਸਾਰੀ ਦੀ ਸਾਰੀ ਜ਼ਿੰਮੇਵਾਰੀ ਉਹਨਾਂ ਦੇ ਆਪਣੇ ਸਿਰ ਤੇ ਪੈ ਜਾਂਦੀ, ਜਦ ਕਿ ਉਹਨਾਂ ਦੀ ਇਹ ਉਮਰ ਹੁੰਦੀ ਵਧਣ ਫੁੱਲਣ ਦੀ, ਹੱਸਣ ਖੇਡਣ ਦੀ, ਜ਼ਿੰਦਗੀ ਦਾ ਆਨੰਦ ਮਾਣਨ ਦੀ, ਪਰ ਹੁੰਦਾ ਇਸ ਦੇ ਬਿਲਕੁਲ ਉਲਟ ਹੈ। ਉਸ ਬੱਚਿਆਂ ਦੀ ਇੱਕ ਤਾਂ ਪਹਿਲੀ ਗੱਲ ਇਹ ਹੈ ਕਿ ਉਹਨਾਂ ਦੀ ਲਾਈਫ ਤਾਂ ਸਾਡੇ ਨਾਲੋਂ ਤਾਂ ਵੈਸੇ ਹੀ ਘੱਟ ਹੋਏਗੀ, ਕਿਉਂਕਿ ਸਟ੍ਰੈਸ ਦੇ ਅੰਦਰ ਜੋ ਵੀ ਬੰਦਾ ਰਹਿੰਦਾ ਹੈ, ਉਹ ਆਟੋਮੈਟਿਕਲੀ ਉਹਦਾ ਫਿਜ਼ੀਕਲੀ ਜਿਹੜਾ ਇਫੈਕਟ ਹੁੰਦਾ ਹੈ, ਉਹਦਾ ਸਰੀਰਕ ਤੌਰ ਤੇ ਹੀ ਉਹ ਬਿਮਾਰੀਆਂ ਉਹਨੂੰ ਜਲਦੀ ਘੇਰ ਲੈਂਦੀਆਂ ਹਨ। ਨੰਬਰ 1 ਤੇ ਇਹ ਹੈ। ਦੂਸਰਾ, ਉਹ ਲੜਦਾ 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 ਆਖਰ ਹਾਰ ਜਾਂਦਾ ਵਿਚਾਰਾ, ਉਹ ਕੋਹਲੂ ਮਸ਼ੀਨ ਹੀ ਇੱਕ ਬਣ ਜਾਂਦਾ ਤੇ ਉਹ ਕੀ ਜ਼ਿੰਦਗੀ, ਜ਼ਿੰਦਗੀ ਕੀ ਜੀ ਰਿਹਾ। ਅਸੀਂ ਤਾਂ ਉਹ ਨੋ ਲਾਈਫ।
ਨੋ ਲਾਈਫ।
ਜੇ ਰੁਜ਼ਗਾਰ ਹੋਏ ਤਾਂ ਬੱਚਾ ਮਾਂ ਪਿਓ ਕੋਲ ਰਹੇ।
ਉਹ ਤਾਂ ਇੱਥੇ ਬਚਦਾ। ਜੇ ਸਾਡੀ ਜ਼ਮੀਨ, ਪੰਜਾਬ ਦੀ ਧਰਤੀ ਸਭ ਨਾਲੋਂ ਵਧੀਆ ਉਪਜਾਊ, ਤੇ ਉੱਥੇ ਬੱਚੇ ਭੁੱਖੇ ਮਰਨ ਜਾਂ ਬੇਰੁਜ਼ਗਾਰ ਰਹਿਣ। ਕਿਉਂ? ਜੇ ਇੱਥੇ ਕੋਈ ਫਸਲ ਬੀਜ ਵੀ ਲੈਂਦਾ ਤਾਂ ਉਹਦੀ ਵਿਕਰੀ ਨਹੀਂ ਹੈਗੀ। ਤੁਸੀਂ ਵੇਖੋ ਜ਼ਿਮੀਂਦਾਰਾਂ ਦਾ ਕੀ ਹਾਲ ਹੋ ਰਿਹਾ। ਅੱਜ ਜ਼ਿਮੀਂਦਾਰ ਉੱਥੇ ਧਰਨੇ ਲਾਉਂਦੇ, ਕਿਉਂ? ਕਿਉਂਕਿ ਜੇ ਉਹਨਾਂ ਨੂੰ ਫਸਲਾਂ ਦੇ ਵਧੀਆ ਰੇਟ ਮਿਲਣ, ਉਹ ਘਰ ਫੁੱਲਫਿਲਡ ਹੋਣ, ਉਹਨਾਂ ਦੇ ਖਰਚੇ ਉਹਨਾਂ ਦੀਆਂ ਫਸਲਾਂ ਤੋਂ ਪੂਰੇ ਹੋਣ, ਤੇ ਉਹਨਾਂ ਨੂੰ ਕੀ ਜ਼ਰੂਰਤ ਪਈ ਹੈ? ਪਰ ਨਹੀਂ, ਸਰਕਾਰ ਦਾ ਇਸ ਪਾਸੇ ਧਿਆਨ ਹੀ ਨਹੀਂ। ਇਸ ਕਣਕ ਤੋਂ, ਇਸ ਚਾਵਲ ਤੋਂ ਹਰ ਬੇਕਰੀ ਦੀ ਚੀਜ਼ ਬਣਦੀ ਹੈ, ਜਿਹਦਾ ਬਹੁਤ ਰੇਟ ਹੈ। ਪਰ ਇੱਕ ਜਦੋਂ ਜ਼ਿਮੀਂਦਾਰ ਦੇ ਘਰ ਉਹ ਫਸਲ ਹੁੰਦੀ, ਉਹ ਬਸ ਬਿਲਕੁਲ ਸਸਤੀ, ਸਭ ਤੋਂ ਸਸਤਾ ਅਨਾਜ ਜ਼ਿਮੀਂਦਾਰ ਦੇ ਘਰੋਂ ਜਦੋਂ ਨਿਕਲਦਾ, ਉਹ ਮਾਰਕੀਟ 'ਚ ਜਾਂਦੇ ਆ ਸਾਰੀ ਉਹਦੇ ਰੇਟ ਡਬਲ, ਤਿੰਨ ਗੁਣਾ, ਚਾਰ ਗੁਣਾ ਹੋ ਜਾਂਦੇ। ਕਿਉਂ? ਸਰਕਾਰ ਜਵਾਬਦੇਹ ਹੈ, ਸਰਕਾਰ ਜ਼ਿੰਮੇਵਾਰ ਹੈ, ਸਾਰੀਆਂ ਸਰਕਾਰਾਂ, ਕਿਉਂਕਿ 75 ਸਾਲ ਹੋ ਗਏ, 76 ਸਾਲ ਹੋ ਗਏ ਦੇਸ਼ ਦੀ ਵੰਡ ਹੋਈ, ਇਹਨਾਂ ਨੇ ਕੁਝ ਵੀ ਤਰੱਕੀ ਵਾਲਾ ਕੋਈ ਕੰਮ ਨਹੀਂ ਕੀਤਾ।
ਬੱਚਿਆਂ ਬਾਰੇ ਤਾਂ ਸੋਚੇ ਨਹੀਂ।
ਕੁਰਸੀਆਂ ਬਚਾਉਂਦੇ ਰਹੇ, ਆਪਣੀਆਂ ਪਾਰਟੀਆਂ ਲਈ ਲੜਦੇ ਰਹੇ। ਇਹ ਤਾਂ ਇੱਕ ਇਸ ਤਰ੍ਹਾਂ ਜੰਗ ਲੜਦੇ ਜਿੱਦਾਂ ਦਰਾਣੀ ਜਠਾਣੀ ਦੀ ਲੜਾਈ ਹੋ ਗਈ ਜਾਂ ਕੋਈ ਸ਼ਰੀਕੇ ਜਾਂ ਕੋਈ ਰੰਜਿਸ਼ ਹੋ ਗਈ। ਐਵੇਂ ਨਹੀਂ ਦੇਸ਼ ਚੱਲਦਾ। ਕੋਈ ਵੀ ਪਾਰਟੀ ਆਉਂਦੀ ਹੈ, ਉਹਨੂੰ ਸਪੋਰਟ ਕਰੋ, ਉਹਨੂੰ ਚੰਗੇ ਚੰਗੇ ਸੁਝਾਅ ਦੇਣੇ ਚਾਹੀਦੇ ਹਨ ਵੀ ਇਹ ਪਬਲਿਕ ਜਿਹੜੀ ਹੈ ਸਾਡੀ ਜਿੰਦ ਜਾਨ ਹੈ, ਸਾਡਾ ਜੋ ਕੁਝ ਵੀ ਹੈ ਪਬਲਿਕ ਦੇ ਸਿਰ ਤੇ ਹੈ। ਅਸੀਂ ਇਸ ਪਬਲਿਕ ਦੀ ਹਰ ਪਹਿਲ ਦੇ ਆਧਾਰ ਤੇ ਇਸ ਪਬਲਿਕ ਦੀ ਭਲਾਈ ਸੋਚਣੀ ਹੈ, ਉਸ ਤੋਂ ਬਾਅਦ ਸਾਡੀ ਆਪਣੀ ਰੈਪੂਟੇਸ਼ਨ ਜਾਂ ਸਾਡੀ ਆਪਣਾ ਕੁਰਸੀਆਂ ਹੋਣਗੀਆਂ। ਪਰ ਨਹੀਂ, ਇਸ ਦੇ ਉਲਟ ਹੈ। ਇਹ ਤਾਂ ਪੋਲੀਟੀਕਲ ਬੰਦੇ ਐਵੇਂ ਸੋਚਦੇ ਹਨ ਕਿ ਜਿਵੇਂ ਇਹਨਾਂ ਨੇ ਕੁਰਸੀਆਂ ਉੱਪਰ ਲੈ ਕੇ ਜਾਣੀਆਂ ਹਨ। ਜਾਂ ਤਾਂ ਬੰਦੇ ਨੂੰ ਉਹ ਚੀਜ਼ ਰਹਿਣੀ ਵੀ ਕਿਸੇ ਦਾ ਕੋਈ ਭਲਾ ਕੀਤਾ ਜਾਂ ਕੋਈ ਚੰਗਾ ਕੰਮ ਕਿਸੇ ਵਾਸਤੇ ਕੀਤਾ, ਉਹ ਚੀਜ਼ ਜਾਏਗੀ, ਨਾ ਕਿ ਇਹਨਾਂ ਦੀਆਂ ਕੁਰਸੀਆਂ। ਤੁਸੀਂ ਦੇਖਿਆ ਹੀ ਹੈ ਕੀ ਹੁੰਦਾ ਫਿਰ। ਮਾੜਾ ਕਰਦੇ ਨੇ ਤਾਂ ਫਿਰ ਦੁਨੀਆ ਜੁੱਤੀਆਂ ਹੀ ਮਾਰਦੀ ਹੈ। ਸੋ ਮੇਰੀ ਅਪੀਲ ਹੈ, ਜੋ ਵੀ ਪੋਲੀਟੀਕਲ ਫੀਲਡ ਵਿੱਚ ਹਨ ਜਾਂ ਇਸ ਵੇਲੇ ਜਿਨ੍ਹਾਂ ਦੇ ਸਿਰ ਤੇ ਜ਼ਿੰਮੇਵਾਰੀ ਹੈ ਜਾਂ ਆਉਣ ਵਾਲੇ ਟਾਈਮ 'ਚ ਜ਼ਿੰਮੇਵਾਰੀ ਚੁੱਕਣ ਨੂੰ ਉਤਾਵਲੇ ਹਨ, ਜੀ ਸਦਕੇ ਆਓ, ਇਹ ਦੇਸ਼ ਤੁਸੀਂ ਸੰਭਾਲਣਾ, ਪਰ ਸੋਹਣੇ ਤਰੀਕੇ ਨਾਲ। ਜੇ ਪਬਲਿਕ ਸੁਖੀ ਹੈ ਤੇ ਤਾਂ ਹੀ ਉਹ ਰਾਜਾ ਚੰਗਾ, ਜੇ ਪਬਲਿਕ ਦੁਖੀ ਹੈ ਤਾਂ ਰਾਜੇ ਨੂੰ ਰਾਜ ਕਰਨ ਦਾ ਕੋਈ ਹੱਕ ਨਹੀਂ। ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਝੂਠਾ ਹੋ ਕੇ ਜਾਏਗਾ, ਹਾਰ ਕੇ ਜਾਏਗਾ। ਸੋ ਇੰਨੀਆਂ ਗੱਲਾਂ ਦੇ ਨਾਲ ਮੈਂ ਇਹ ਅਪੀਲ ਕਰਦੀ ਸਰਕਾਰ ਨੂੰ ਕਿ ਇਹੋ ਜਿਹੇ ਹਾਦਸਿਆਂ ਤੋਂ ਬਚਾਇਆ ਜਾਏ, ਨੌਜਵਾਨ ਬਚਾ ਲਓ, ਪੰਜਾਬ ਨੂੰ ਬਚਾ ਲਓ, ਦੇਸ਼ ਨੂੰ ਬਚਾ ਲਓ, ਕਿਤੇ ਰੋਕ ਲਾਓ ਇਹਨਾਂ ਬੱਚਿਆਂ ਦੀ ਸਿਕਿਉਰਿਟੀ। ਜੇ ਬਾਹਰ ਵੀ ਜਾਂਦੇ ਹਨ ਤੇ ਫੁੱਲ ਸਿਕਿਉਰਿਟੀ ਸਰਕਾਰ ਚੁੱਕੇ, ਕਿਉਂਕਿ ਇਹ ਇਸ ਸਰਕਾਰ ਦੇ ਹੀ ਬੱਚੇ ਹਨ। ਜੇ ਗਏ ਹਨ ਕਮਾਉਣ ਲਈ ਜਾਂ ਪੜ੍ਹਾਈਆਂ ਕਰਨ ਲਈ, ਤਾਂ ਹੈ ਤਾਂ ਇੱਥੋਂ ਦੇ ਹੀ ਹਨ, ਜੰਮਪਲ ਤਾਂ ਇੱਥੋਂ ਦੇ ਹਨ। ਇਹ ਪੂਰੀ ਜ਼ਿੰਮੇਵਾਰੀ ਚੁੱਕਣ ਉਹਨਾਂ ਦੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਹੀ ਰੁਜ਼ਗਾਰ, ਪੜ੍ਹਾਈ ਦੇ ਵਿੱਚ ਨਾਲ ਦੀ ਨਾਲ ਸੈਟਲ ਹੋਣ ਦਾ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ।
ਹਾਂਜੀ ਬਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਬਖਸ਼ ਲਾਲ ਹੈ ਜੀ।
ਕਿਹੜਾ ਪਿੰਡ ਹੈ?
ਧੀਰੋਵਾਲ ਜੀ।
ਤੁਹਾਡੇ ਮੁੰਡੇ ਤੋਂ ਬਾਹਰ ਹਾਦਸਾ ਵਾਪਰਿਆ, ਕੁਛ ਕਾਰਨ ਦਾ ਪਤਾ ਲੱਗਾ, ਕੀ ਕਾਰਨ?
ਸਾਨੂੰ ਅਜੇ ਤੱਕ ਪ੍ਰੋਪਰ ਕਾਰਨ ਦਾ ਪਤਾ ਨਹੀਂ ਲੱਗਿਆ, ਪਰ ਇਹ ਜ਼ਰੂਰ ਦੱਸਿਆ ਕਿ ਉਹਦਾ ਐਕਸੀਡੈਂਟ ਹੋਇਆ।
ਕੀ ਨਾਂ ਸੀ ਮੁੰਡੇ ਦਾ?
ਵਰਿੰਦਰ ਦੱਤ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
27, 28 ਸਾਲ ਦੀ।
ਕਿੰਨਾ ਕੁ ਟਾਈਮ ਹੋ ਗਿਆ ਬਾਹਰ ਗਏ?
ਤਕਰੀਬਨ 5, 5.5 ਸਾਲ ਹੋ ਗਏ।
ਮਦਰ ਕੌਣ ਕੌਣ ਆ?
ਮਦਰ ਦਾ ਨਾਂ ਕਵਿਤਾ ਰਾਣੀ ਦੇਵੀ ਹੈ।
ਤੇ ਮੈਰਿਡ ਸੀ ਜਾਂ
ਮੁੰਡਾ ਸਾਡਾ ਅਨਮੈਰਿਡ।
ਕੀ ਤੁਹਾਡੀ ਦਿਮਾਗ ਸਰਕਾਰ ਅੱਗੇ ਕੀ ਅਪੀਲ ਹੈਗੀ?
ਸਾਡੀ ਸਰਕਾਰਾਂ ਨੂੰ ਇਹੋ ਹੀ ਅਪੀਲ ਹੈ ਵੀ ਜੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਦੇਣ ਤਾਂ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਕੋਈ ਨਹੀਂ, ਤਾਂ ਕਿਸੇ ਦਾ ਧੀ ਪੁੱਤਰ ਬਾਹਰ ਜਾ ਕੇ ਮਰੇ।
ਤੇ ਡੈੱਡ ਬੋਡੀ ਦੇ ਬਾਰੇ ਕਦੋਂ ਤੱਕ ਆਉਣ ਬਾਰੇ?
ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਆਉਣੀ ਚਾਹੀਦੀ।
ਹਾਂਜੀ ਪਾਪਾ ਜੀ, ਕੀ ਨਾਂ ਤੁਹਾਡਾ ਜੀ?
ਰਮੇਸ਼ ਚੰਦਰ।
ਕੀ ਕਾਰਨ ਇਸ ਬੱਚੇ ਬਾਰੇ ਤੁਹਾਨੂੰ ਪਤਾ ਲੱਗਾ?
ਬੱਚੇ ਦਾ ਕੱਲ੍ਹ ਸਾਨੂੰ ਦੁਪਹਿਰ ਨੂੰ ਪਤਾ ਲੱਗਾ ਵੀ ਐਕਸੀਡੈਂਟ ਹੋ ਗਿਆ ਤੇ ਉਹਦੀ ਡੈਥ ਹੋ ਗਈ, ਤੇ ਉਹਦੇ ਅਜੇ ਕਾਰਨ ਦਾ ਨਹੀਂ ਕੋਈ ਪਤਾ।
ਕਿੰਨਾ ਚਿਰ ਹੋ ਗਿਆ ਬੱਚੇ ਨੂੰ ਬਾਹਰ ਗਏ?
5 ਸਾਲ ਤੋਂ ਉੱਪਰ ਹੀ ਹੋ ਗਿਆ ਜੀ।
ਤੁਹਾਡੀ ਕੋਈ ਸਰਕਾਰ ਅੱਗੇ ਅਪੀਲ?
ਅਪੀਲ ਇਹੋ ਹੀ ਹੈ ਕਿ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਹੀ ਮਿਲੇ, ਇੱਥੇ ਕੋਈ ਰੋਟੀ ਪਾਣੀ ਕਮਾਉਣ, ਨਾਲੇ ਮਾਂ ਪਿਓ ਨੂੰ ਦੇਖਣ। ਬਜ਼ੁਰਗ ਬੰਦੇ ਆ, ਅਸੀਂ ਇਕੱਲੇ ਇਕੱਲੇ ਬੈਠੇ ਘਰਾਂ।
ਕੀ ਲੱਗਦਾ ਕਿ ਜੋ ਬੱਚੇ ਬਾਹਰ ਵੱਲ ਧਿਆਨ ਕਰ ਰਹੇ ਜਾਣ ਵਾਸਤੇ, ਕੀ ਉਹ ਆਪਣੇ ਲੋਕਲ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਾਰ ਨਹੀਂ ਕਰ ਸਕਦੇ?
ਕਰ ਸਕਦੇ ਆ ਜੀ, ਜੇ ਉਹਨਾਂ ਨੂੰ ਮਤਲਬ ਕੋਈ ਗੌਰਮੈਂਟ ਸਹੂਲਤਾਂ ਦੇ, ਕੋਈ ਕਰੇ, ਗੌਰਮੈਂਟ ਉਹਨਾਂ ਦੇ ਖਾਤਰ ਕਰੇ ਵੀ ਆਹ ਕੰਮ ਤੁਹਾਨੂੰ ਖੋਲ੍ਹ ਕੇ ਦਿੰਦੇ ਆ, ਇਹਦੇ ਵਿੱਚ ਆਹ ਚੀਜ਼ ਆ, ਉਹ ਬੱਚੇ ਆਪੇ ਹੀ ਕਰਨਗੇ। ਜਦ ਮਿਲਦਾ ਹੀ ਕੁਛ ਨਹੀਂ ਤੇ ਬੱਚੇ ਕੀ ਕਰਨ? ਇੱਥੇ ਮਾਂ ਪਿਓ ਗਾਲਾਂ ਕੱਢਦੇ ਆ, ਤੁਸੀਂ ਕਰਦੇ ਕੱਖ ਨਹੀਂ ਹੋ, ਕਹਿੰਦੇ ਸਾਨੂੰ ਬਾਹਰ ਭੇਜੋ। ਉਹਨਾਂ ਨੂੰ ਰੁਜ਼ਗਾਰ ਮਿਲੇ ਤੇ ਕਿਹੜਾ ਦਿਲ ਕਰਦਾ ਆਪਣਾ ਘਰ ਛੱਡ
ਪੰਜਾਬ ਸਰਕਾਰ ਤੇ ਕਹਿ ਰਹੀ ਕਿ ਅਸੀਂ ਬਹੁਤ ਇਹੋ ਜਿਹੇ ਕੰਮ ਕੀਤੇ ਨੇ ਜਿਹਨਾਂ ਨਾਲ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ ਵਾ।
ਦੇਖੋ ਜੀ, ਸਾਡੇ ਤੇ ਆਹ ਪਿੰਡ ਦੇਖ ਲਓ, ਸਾਰੇ ਪਿੰਡ ਆਲੇ ਦੁਆਲੇ ਕਿਤੇ ਵੀ ਦੇਖ ਲਓ, ਸਭ ਏਦਾਂ ਹੀ ਆ ਵਿਚਾਰੇ ਫਿਰਨ ਡਏ ਨੇ। ਜਿਹੜਾ ਕੋਈ ਰਹਿ ਗਿਆ ਗਰੀਬ ਜਾਂ ਜਾਣ ਜੋਗਾ ਪੈਸਾ ਨਹੀਂ, ਉਹ ਧੱਕੇ ਖਾਣ ਡਏ ਆ। ਦਿਹਾੜੀ ਵੀ ਨਹੀਂ ਅੱਜ ਕੱਲ੍ਹ ਤੇ ਲਾਉਂਦੇ ਨਾਲ, ਕਿਉਂ ਦਿਹਾੜੀ ਵੀ ਬਾਹਰਲੇ ਭਈਏ ਆ ਗਏ। ਡਾਕਟਰੀ ਸਹੂਲਤ ਇੱਥੇ ਕੋਈ ਨਹੀਂ। ਅੱਜ ਤੋਂ ਸਾਲ ਪਹਿਲਾਂ ਮੇਰਾ ਹੀ ਬੇਟਾ ਜੋਰਡਨ 'ਚ ਡੈਥ ਹੋਈ, ਉਹਦੀ ਡੈੱਡ ਬੋਡੀ ਨਹੀਂ ਆਈ, ਉੱਥੇ ਦਫਨਾਇਆ ਗਿਆ। ਸਭ ਅਸੀਂ ਜਿੱਥੇ ਤੱਕ ਸਾਡੀ ਪਹੁੰਚ ਹੋਈ ਕੀਤੀ, ਪਰ ਉਹ ਅਖੀਰ ਆ ਕੇ ਗੱਲ ਪੈਸੇ ਤੇ ਅੜ ਗਈ। ਪੈਸੇ ਮੰਗਦੇ ਸੀ, ਸਾਡੇ ਕੋਲ ਪੈਸਾ ਨਹੀਂ ਸੀ ਇੰਨਾ। ਰੋਟੀ ਰੋਜੀ ਤੇ ਜਾਂਦੇ ਬੱਚੇ, ਜੇ ਰੋਟੀ ਰੋਜੀ ਉਹਨੂੰ ਇੱਥੇ ਮਿਲ ਜਾਏ ਤੇ ਕਿਉਂ ਜਾਣ ਬਾਹਰ?